ਅੱਜ ਯੁਧ ਨਸ਼ਾ ਵਿਰੁੱਧ ਇਸ ਤਰ੍ਹਾਂ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਵੀ ਇਹ ਮੋਹਮ ਸਾਰੇ ਪੰਜਾਬ 'ਚ ਜਿਹੜੀ ਚੱਲ ਰਹੀ ਹੈ ਪਿਛਲੇ ਮਾਰਚ ਤੋਂ ਲੈ ਕੇ ਤੇ ਉਹਦੇ ਵਿੱਚ ਇਹ ਕੋਆਰਡੀਨੇਟ ਸਰਚ ਆਪਰੇਸ਼ਨਸ ਸਾਰੇ ਜ਼ਿਲ੍ਹਿਆਂ 'ਚ ਕਰਾਏ ਜਾ ਰਹੇ ਆ ਉਸੇ ਲੜੀ ਦੇ ਵਿੱਚ ਅੱਜ ਹੁਸ਼ਿਆਰਪੁਰ ਦੇ ਵਿੱਚ ਵੀ ਇਹ ਕੋਆਰਡੀਨੇਟ ਸਰਚ ਆਪਰੇਸ਼ਨ ਜਿਹੜੇ ਸਾਡੇ ਹੌਟ ਸਪੌਟ ਨੇ ਜਿੱਥੇ ਡਰੱਗਸ ਦੇ ਕੇਸ ਜਿਆਦਾ ਹੁੰਦੇ ਨੇ ਜਾਂ ਜਿਆਦਾ ਉਥੇ ਸ਼ਿਕਾਇਤਾਂ ਹੁੰਦੀਆਂ ਨੇ ਉਹਨਾਂ ਥਾਵਾਂ ਤੇ ਕਰਾਏ ਜਾ ਰਹੇ ਆ ਤੇ ਹੁਸ਼ਿਆਰਪੁਰ ਤੇ ਅੱਜ ਅਸੀਂ 11 ਥਾਵਾਂ ਦੇ ਉੱਪਰ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਜਿਸ ਦੇ ਵਿੱਚ 13 ਅਗਸਟਡ ਆਫੀਸਰ ਤੇ 500 ਤੋਂ ਜ਼ਿਆਦਾ ਮੁਲਾਜ਼ਮ ਜਿਹੜੇ ਨੇ ਇਸ ਦੇ ਵਿੱਚ ਭਾਗ ਲੈ ਰਹੇ ਨੇ ਤੇ ਜਿਹੜਾ ਤੁਹਾਨੂੰ ਪਤਾ ਹੈ ਵੀ ਹੁਸ਼ਿਆਰਪੁਰ ਦੇ ਵਿੱਚ ਕਾਫੀ ਚੰਗੀ ਪਰਫਾਰਮੈਂਸ ਰਹੀ ਹੈ ਯੁੱਧ ਨਸ਼ਾ ਵਿਰੁੱਧ ਇਹਨਾਂ ਨੇ ਹੁਣ ਤੱਕ ਤਕਰੀਬਨ 650 ਐਫ ਆਈ ਆਰ ਦਰਜ ਕੀਤੀਆਂ ਨੇ ਐਨ ਡੀ ਪੀਆ ਜੈਕਟ ਦੇ ਅੰਦਰ ਔਰ ਇਹਦੇ ਵਿੱਚ 900 ਤੋਂ ਵੱਧ ਜਿਹੜੇ ਨੇ ਮਲਜ਼ਮ ਜਿਹੜੇ ਨੇ ਉਹਨਾਂ ਨੂੰ ਫੜਿਆ ਗਿਆ ਹੈ ਔਰ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਇਹਦੇ ਚ ਜਿਹੜੀਆਂ 650 ਤੋਂ ਐਫ ਆਈ ਆਰ ਦਰਜ ਹੋਈਆਂ ਨੇ ਤਕਰੀਬਨ 250 ਤੋਂ ਜ਼ਿਆਦਾ ਜਿਹੜੀਆਂ ਐਫ ਆਈ ਆਰ ਨੇ ਉਹ ਜਦੋਂ ਅਸੀਂ ਸੇਫ ਪੰਜਾਬ ਹੈਲਪਲਾਈਨ ਕਹਿੰਦੇ ਆ ਮਤਲਬ ਲੋਕਾਂ ਦੀ ਖਬਰ ਦੇਣ ਤੋਂ ਬਾਅਦ 250 ਕੇਸ ਰਜਿਸਟਰ ਹੋਏ ਨੇ ਸੋ ਜਿਹਦੇ ਨਾਲ ਲੋਕਾਂ ਦੇ ਵਿੱਚ ਵੀ ਬੜਾ ਉਤਸ਼ਾਹ ਹੁੰਦਾ ਹੈ ਵੀ ਉਹ ਦੱਸਦੇ ਨੇ ਤੇ ਉਹਦੇ ਤੇ ਕਾਰਵਾਈ ਹੁੰਦੀ ਹੈ ਉਹਨਾਂ ਨੂੰ ਵੀ ਉਹਨਾਂ ਦੀ ਸ਼ਮੂਲੀਅਤ ਕਿਉਂਕਿ ਕਮਿਊਨਿਟੀ ਦੀ ਪਾਰਟਿਸਪੇਸ਼ਨ ਤੋਂ ਬਿਨਾ ਕੋਈ ਵੀ ਮੁਹਿੰਮ ਜਿਹੜੀ ਹੈ ਉਹ ਸਕਸੈਸਫੁਲ ਨਹੀਂ ਹੋ ਸਕਦੀ ਸੋ ਅਸੀਂ ਲੋਕਾਂ ਦੇ ਇਨਫੋਰਮੇਸ਼ਨ ਦੇ ਉੱਤੇ ਲੋਕਾਂ ਦੇ ਕਹਿਣ ਦੇ ਉੱਤੇ ਉਸ ਚੀਜ਼ ਨੂੰ ਵੈਰੀਫਾਈ ਕਰਕੇ ਹੀ ਜਿਹੜੇ ਇਹ ਨਾਲ ਐਕਸ਼ਨ ਲੈਂਦੇ ਆ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹਨਾ ਸਾਰੀ ਕਮਿਊਨਿਟੀ ਦਾ ਜਿਹੜੀ ਇਸ ਮੁਹਿੰਮ ਨੂੰ ਸਕਸੈਸਫੁਲ ਬਣਾਉਣ ਵਿੱਚ ਸਾਡੀ ਪੂਰੀ ਮਦਦ ਕਰ ਰਹੀ ਹੈ ਸਰ ਕੋਈ ਇਸ ਤਰ੍ਹਾਂ ਦਾ ਏਰੀਆ ਵੀ ਜਿਨ੍ਹਾਂ ਦੇ ਘਟਾਨ ਵਾਲੇ ਜਿਆਦਾ ਐਫਆਈਆ ਦਾ ਉਹਦਾ ਕੀ ਕ੍ਰਾਈਟੇਰੀਆ ਜੀ ਨਹੀਂ ਦੇਖੋ ਜਿਹੜਾ ਘਟਾਨ ਵਗੈਰਾ ਦਾ ਕ੍ਰਾਈਟੇਰੀਆ ਇਸ ਤਰ੍ਹਾਂ ਨਹੀਂ ਹੁੰਦਾ ਘਟਾਨ ਦਾ ਤਾਂ ਇਹ ਹੁੰਦਾ ਦੇਖੋ ਜਿਹੜੀ ਇਹ ਐਨਡੀਪੀਐਸ ਐਕਟ ਦੇ ਅੰਦਰ ਨਾ ਅਸੀਂ ਜਿਹੜੇ ਮਲਜ਼ਮ ਨੇ ਉਹਨਾਂ ਦੀ ਪ੍ਰਾਪਰਟੀ ਜਿਹੜੇ ਰਿਪੀਟ ਆਫੈਂਡਰਸ ਹੁੰਦੇ ਨੇ ਉਹਨੂੰ ਫ੍ਰੀਜ਼ ਕਰਦੇ ਉਹ ਜੱਜ ਸਾਹਿਬ ਹਾਈ ਕੋਰਟ ਦੇ ਜਾਂ ਜਿਹੜੀ ਐਡਵਾਈਜ਼ਰੀ ਬੋਰਡ ਦਾ ਉਹ ਆਫ ਕਰਦੇ ਨੇ ਮੇਰੇ ਖਿਆਲ ਹੁਣ ਤੱਕ ਇਹ 4-5 ਮਹੀਨਿਆਂ ਦੇ ਵਿੱਚ 12 ਕਰੋੜ ਤੋਂ ਜ਼ਿਆਦਾ ਇਹ ਮੁਲਜ਼ਮਾਂ ਦੀ ਪ੍ਰਾਪਰਟੀ ਨੂੰ ਫ੍ਰੀਜ਼ ਕੀਤਾ ਜਾ ਚੁੱਕਾ ਹੈ ਜਿੱਥੇ ਤੱਕ ਤੁਸੀਂ ਢਾਉਣ ਵਾਲੀ ਗੱਲ ਕੀਤੀ ਹੈ ਉਹ ਜਿਹੜੇ ਹੁੰਦੇ ਨੇ ਲੋਕਲ ਐਡਮਿਨਿਸਟ੍ਰੇਸ਼ਨ ਰੈਵਨਿਊ ਉਹ ਪੁਲਿਸ ਦੀ ਮਦਦ ਲੈਂਦੀ ਹੈ ਅਗਰ ਕੋਈ ਇਲੀਗਲੀ ਕੋਈ ਪ੍ਰੋਪਰਟੀ ਬਣੀ ਹੋਈ ਹੈ ਜਾਂ ਕੋਈ ਵੀ ਹੈ ਉਹ ਰੈਵਨਿਊ ਅਥਾਰਟिटीज ਦਾ ਕੰਮ ਹੁੰਦਾ ਹੈ ਔਰ ਰੈਵਨਿਊ ਅਥਾਰਟੀ ਜਿੱਥੇ ਉਹਨਾਂ ਨੂੰ ਪੁਲਿਸ ਦੀ ਮਦਦ ਚਾਹੀਦੀ ਹੈ ਪੁਲਿਸ ਉਹਨਾਂ ਦੀ ਮਦਦ ਕਰਦੀ ਹੈ ਸਰ ਮੈਡੀਸਿਨ ਜਿਹੜਾ ਮੈਡੀਕਲ ਨਸ਼ਾ ਉਹਨੂੰ ਥੱਲ ਪਾਉਣ ਲਈ ਕੀ ਕਰ ਰਹੀ ਹੈ ਪੁਲਿਸ ਕਿਉਂਕਿ ਮੈਡੀਸਿਨ ਮਾਰਕੀਟ ਹੈ ਤੇ ਉੱਥੇ ਵੀ ਕਾਫੀ ਕੇਸ ਇਦਾਂ ਦੇ ਮਿਲੇ ਨੇ ਕਈਆਂ ਦੀ ਡੈਥ ਵੀ ਹੋਈ ਹੈ ਉੱਥੇ ਜੀ ਦੇਖੋ ਜਦੋਂ ਅਸੀਂ ਪ੍ਰੈਸ਼ਰ ਪਾਉਂਦੇ ਆ ਤਾਂ ਜਿਹੜੀਆਂ ਮੈਡੀਸਿਨਸ ਨਾਰਮਲ ਯੂਜ਼ ਦੇ ਵਿੱਚ ਯੂਜ਼ ਹੁੰਦੀਆਂ ਨੇ ਉਹਨਾਂ ਦਾ ਮਿਸਯੂਜ਼ ਸ਼ੁਰੂ ਹੋ ਜਾਂਦਾ ਹੈ ਕਈ ਜਿਹੜੇ ਉਹ ਉਹਨਾ ਮੈਡੀਸਿਨਸ ਨੂੰ ਦੁਕਾਨਾਂ ਤੋਂ ਲੈ ਕੇ ਤੇ ਉਹਨੂੰ ਇੱਕ ਗੋਲੀ ਦੇ ਬਜਾਇ 10 ਗੋਲੀਆਂ ਖਾ ਲੈਂਦੇ ਤਾਂ ਉਹਦਾ ਉਹ ਨਸ਼ਾ ਹੋ ਜਾਂਦਾ ਹੈ। ਤੋਂ ਇਹ ਸਾਰੇ ਕੈਮਿਸ ਐਸੋਸੀਏਸ਼ਨ ਦੇ ਨਾਲ ਵੀ ਮੀਟਿੰਗਸ ਕਰਕੇ ਉਹਨਾਂ ਨੂੰ ਵੀ ਇਹ ਇਨਸ਼ੋਰ ਕੀਤਾ ਜਾਂਦਾ ਹੈ ਵੀ ਤੁਸੀਂ ਇੱਕ ਤਾਂ ਪਰਚੀ ਦੇ ਉੱਪਰ ਹੀ ਦਵਾਈ ਮਿਲੇ। ਜਿਹੜੀ ਸ਼ੈਡਿਊਲ ਡਰੱਗਸ ਹੈਗੀਆਂ ਨੇ ਉਹ ਉਹਨਾਂ ਨੂੰ ਸਪੈਸ਼ਲੀ ਡਰੱਗ ਦੀ ਜਿਹੜੀ ਪਰਚੀ ਹੈ ਡਾਕਟਰ ਦੀ ਸਲਾਹ ਦੇ ਉੱਪਰ ਹੀ ਮਿਲੇ ਔਰ ਇਸ ਤਰ੍ਹਾਂ ਆਫ ਦੀ ਕਾਊਂਟਰ ਉਹ ਨਾ ਦਿੱਤੀਆਂ ਜਾਣ ਤੇ ਜਿੱਥੇ ਵੀ ਕੋਈ ਅਸੀਂ ਡਰੱਗ ਇਨਸਪੈਕਟਰ ਨੂੰ ਲੈ ਕੇ ਨਾਲ ਉਥੇ ਰੇਡਸ ਵਗੈਰਾ ਹੁੰਦੀਆਂ ਨੇ ਅਗਰ ਕੋਈ ਇਹੋ ਜੀ ਪਤਾ ਲੱਗਦਾ ਵੀ ਉਹ ਗਲਤ ਜਾਣਬੁੱਝ ਕੇ ਦਵਾਈਆਂ ਇਸ ਤਰ੍ਹਾਂ ਦੀਆਂ ਨਸ਼ੀਲੀ ਦਵਾਈਆਂ ਜ਼ਿਆਦਾ ਵੇਚ ਰਿਹਾ ਹੈ ਜਾਂ ਵਿਦਆਊਟ ਲਾਇਸੈਂਸ ਵੇਚ ਰਿਹਾ ਤਾਂ ਉਹਦੇ ਖਿਲਾਫ ਪੂਰੀ ਕਾਰਵਾਈ ਹੁੰਦੀ ਹੈ ਜਿਹੜੇ ਦੂਜੇ ਪਾਸੇ ਅਸੀਂ ਇਹ ਦੇਖਦੇ ਹਾਂ ਜਿਹੜੇ ਐਡਿਕਟ ਨੇ ਦੇਖੋ ਜਦ ਤੱਕ ਉਹ ਠੀਕ ਨਹੀਂ ਹੋਣਗੇ ਡਿਮਾਂਡ ਨਹੀਂ ਘਟੇਗੀ ਸੋ ਉਹਨਾਂ ਨੂੰ ਅਸੀਂ तकरीबन ਮੇਰੇ ਖਿਆਲ 250 ਤੋਂ ਜ਼ਿਆਦਾ ਇਹ 4-5 ਮਹੀਨਿਆਂ ਦੇ ਵਿੱਚ ਜਿਹੜੇ ਐਡਿਕਟਸ ਨੇ ਇਹਨਾਂ ਨੂੰ ਜਿਹੜੇ ਰੀਹੈਬਿਟੇਸ਼ਨ ਸੈਂਟਰਸ ਨੇ ਡੀ ਐਡਿਕਸ਼ਨ ਸੈਂਟਰ ਨੇ ਉਹਨਾਂ ਦੇ ਵਿੱਚ ਦਾਖਲ ਕਰਾਇਆ ਗਿਆ ਔਰ ਉਹਨਾਂ ਦੀ ਟ੍ਰੀਟਮੈਂਟ ਪੂਰੇ ਸਾਈਕੋਲੋਜਿਸਟ ਉਹਨਾਂ ਨੇ ਉਹ ਦੇਖਦੇ ਨੇ ਫਿਰ ਕਿਸ ਤਰ੍ਹਾਂ ਦੀ ਉਹਨਾਂ ਨੂੰ ਦਵਾਈ ਚਾਹੀਦੀ ਹੈ ਉਹਨਾਂ ਨੂੰ ਫਿਰ ਰੈਗੂਲਰ ਦਵਾਈ ਦੇ ਨਾਲ ਡੀ ਐਡਿਕਸ਼ਨ ਵੱਲ ਉਹਨਾਂ ਨੂੰ ਲਾਇਆ ਗਿਆ ਤੋਂ ਇਸ ਤਰ੍ਹਾਂ ਇਹ ਮਲਟੀ ਪ੍ਰੋਂਗਡ ਸਟ੍ਰੈਟਜੀ ਹੈਗੀ ਹੈ ਜਿਹਦੇ ਵਿੱਚ ਅਸੀਂ ਈਵਨ ਦੇਖੋ ਲੋਕਾਂ ਦੇ ਵਿੱਚ ਅਵੇਅਰਨੈਸ ਵੀ ਵਧਾਣੇ ਆ ਜਿਹੜੀ ਪਿੰਡਾਂ ਦੇ ਵਿੱਚ ਤਕਰੀਬਨ ਰੈਗੂਲਰ ਤੌਰ ਦੇ ਉੱਤੇ ਅਸੀਂ ਸੰਪਰਕ ਮੀਟਿੰਗਾਂ ਕਰਦੇ ਆ ਉਹ ਪਿੰਡ ਲੈਵਲ ਦੀਆਂ ਹੁੰਦੀਆਂ ਨੇ ਪਿੰਡਾਂ ਦੀਆਂ ਕਮੇਟੀਆਂ ਬਣੀਆਂ ਹੋਈਆਂ ਨੇ ਬਲਾਕ ਲੈਵਲ ਦੀਆਂ ਕਮੇਟੀਆਂ ਬਣੀਆਂ ਨੇ ਉਹ ਇਹਦੇ ਵਿੱਚ ਵੱਧ ਚੜ ਕੇ ਹਿੱਸਾ ਲੈਂਦੀਆਂ ਨੇ ਔਰ ਗਾਹੇ-ਬਗਾਹੇ ਅਸੀਂ ਫਿਰ ਜਿਹੜੇ ਸਬਡਿਵੀਜ਼ਨ ਲੈਵਲ ਤੇ ਜਾਂ ਡਿਸਟ੍ਰਿਕਟ ਲੈਵਲ ਤੇ ਵੀ ਸਾਰੇ ਲੋਕਾਂ ਨੂੰ ਸਾਰੇ ਜਿਹੜੇ ਮੋਤਬਰ ਆਦਮੀ ਨੇ ਉਹਨਾਂ ਨੂੰ ਇਕੱਠੀਆਂ ਕਰਕੇ ਅਸੀਂ ਸੰਪਰਕ ਮੀਟਿੰਗਸ ਕਰਦੇ ਰਹਿੰਦੇ ਆ ਤਾਂ ਇਹਦੇ ਨਾਲ ਲੋਕਾਂ ਦੇ ਵਿੱਚ ਅਵੇਅਰਨੈਸ ਵੀ ਹੁੰਦੀ ਹੈ ਤਾਂ ਮੈਨੂੰ ਬੜੀ ਖੁਸ਼ੀ ਹੈ ਵੀ ਸਾਰੇ ਲੋਕ ਇਹਦੇ ਵਿੱਚ ਸਾਡਾ ਸਹਿਯੋਗ ਦੇ ਰਹੇ ਨੇ ਇਹ ਸਿਰਫ ਪੁਲਿਸ ਦਾ ਇੱਕ ਮੋਹਮ ਨਹੀਂ ਹੈ ਇਹ ਸਾਰੇ ਪੰਜਾਬ ਦੀ ਮੋਹਮ ਹੈ ਔਰ ਜਿਹਦੇ ਵਿੱਚ ਸਾਨੂੰ ਸਭ ਨੂੰ ਰਲ ਮਿਲ ਕੇ ਵੱਤਵਤ ਯੋਗਦਾਨ ਪਾਣਾ ਚਾਹੀਦਾ ਸਰ ਅਕਸਰੀ ਕਿਹਾ ਜਾਂਦਾ ਕਿ ਇੱਕ ਤੋ ਉਹ ਉਹਨੇ ਇਸ ਚੀਜ਼ ਨੂੰ ਉਹਦੇ ਦੋ ਵਜ੍ਹਾ ਹੁੰਦੀਆਂ ਨੇ ਇੱਕ ਤਾਂ ਹੁੰਦਾ ਜਦੋਂ ਕੋਈ ਨਸ਼ਾ ਆਪ ਕਰਦਾ ਉਹਨੂੰ ਨਸ਼ਾ ਖਰੀਦਣ ਲਈ ਜਦੋਂ ਛੋਟੇ ਲੈਵਲ ਤੇ ਸ਼ੁਰੂ ਹੁੰਦਾ ਤਾਂ ਉਹਨੂੰ ਨਸ਼ਾ ਖਰੀਦਣ ਲਈ ਪੈਸੇ ਚਾਹੀਦੇ ਹੁੰਦੇ ਨੇ ਉਹ ਫਿਰ ਕੀ ਕਰਦਾ ਕੁਝ ਜਿਵੇਂ ਨਸ਼ਾ ਲੈ ਕੇ ਆਇਆ ਕੁਝ ਆਪ ਵਰਤਦਾ ਕੁਝ ਅੱਗੇ ਦੂਜਿਆਂ ਨੂੰ ਦੇ ਦਿੰਦਾ ਉਹਦੇ ਨਾਲ ਉਹਦਾ ਚੇਨ ਬਣ ਜਾਂਦਾ ਦੂਸਰਾ ਇਹ ਹੁੰਦਾ ਵੀ ਜਿਹੜੇ ਕ੍ਰਿਮੀਨਲਸ ਹੈਗੇ ਨੇ ਜਿਨ੍ਹਾਂ ਨੇ ਇਹਨੂੰ ਧੰਦਾ ਬਣਾਇਆ ਹੋਇਆ ਉਹਨਾਂ ਨੇ ਜਦੋਂ ਵੀ ਉਹ ਕਈ ਵਾਰੀ ਜੇਲ੍ਹ ਤੋਂ ਬਾਹਰ ਆ ਜਾਂਦੇ ਨੇ ਬੇਲ ਹੋ ਜਾਂਦੀ ਹੈ ਫਿਰ ਉਹ ਦੁਬਾਰਾ ਇਹੀ ਕੰਮ ਤੇ ਲੱਗ ਜਾਂਦੇ ਨੇ ਔਰ ਅਸੀਂ ਸਪੈਸ਼ਲੀ ਇਸ ਯੁੱਧ ਨਸ਼ਿਆਂ ਵਿਰੁੱਧ ਇਸ ਚੀਜ਼ ਨੂੰ ਖਾਸ ਮੱਦੇ ਨਜ਼ਰ ਰੱਖਿਆ ਹੈ ਕਿ ਜਦੋਂ ਵੀ ਜੇਲ੍ਹ ਤੋਂ ਜਿਹੜੇ ਬੰਦੇ ਬਾਹਰ ਆਉਂਦੇ ਨੇ ਉਹਨਾਂ ਤੇ ਲੋਕਾਂ ਦੀ ਮਦਦ ਨਾਲ ਖਾਸ ਨਜ਼ਰ ਰੱਖੀ ਜਾਂਦੀ ਹੈ ਜੇ ਉਹ ਦੁਬਾਰਾ ਕੰਮ ਦੇ ਵਿੱਚ ਸ਼ੁਰੂ ਕਰਦੇ ਨੇ ਤੇ ਉਹਨਾਂ ਦੇ ਖਿਲਾਫ ਫਿਰ ਸਖਤ ਐਕਸ਼ਨ ਲਿਆ ਜਾਂਦਾ ਹੈ